ਰਾਜ ਭਾਗ ਦਿਆਂ ਸਾਜਾਂ।
ਉਹ ਮੇਰੇ ਪੁੱਤਰ ਹੀਰਿਆਂ ਦੀ ਮੈਥੋਂ ਦਸ਼ਾ ਨਾ ਵੇਖੀ ਜਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਹੱਕ ਸੱਚ ਇਨਸਾਫ ਲਈ ਇੱਥੇ ਲੜਨਾ ਗਿਆ ਸਿਖਾਇਆ, ਸਿਰ ਦੇ ਕੇ ਬਾਪੂ ਦਾ ਰੁੜਦਾ ਹਿੰਦ ਦਾ ਧਰਮ ਬਚਾਇਆ।
ਉਹ ਲਾ ਟੋਕ ਗੁਲਾਮੀ ਦੇ ਪੰਛੀ ਰੋਂਦਿਆਂ ਤਾਈਂ ਹਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਮੇਰੇ ਭਾਈ ਕਨ੍ਹਈਏ ਸੀ ਜੱਗੋਂ ਵੱਖਰੀ ਸਾਖੀ ਤੋਰੀ, ਆਪਣੇ ਬੇਗਾਨਿਆਂ ਦੀ ਦੁਬਿਧਾ ਪਾਣੀ ਦੇ ਵਿੱਚ ਖੋਰੀ।
ਉਹ ਸ਼ਰ ਸ਼ਰ ਹੋਈ ਇੱਥੇ ਲਟਕੀ ਰੂਹ ਲੱਖਾਂ ਦੀ ਪਿਆਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਜੀਤਾ ਸੁੰਦਰੀ ਸਾਹਿਬ ਕੌਰਾਂ, ਜੀਤਾ ਸੁੰਦਰੀ ਸਾਹਿਬ ਕੌਰਾਂ ਦੀਆਂ ਭੁੱਲ ਨਾ ਜਾਇਓ ਯਾਦਾਂ, ਇੱਥੇ ਨਾਨਕੀ ਮਾਂ ਗੁਜਰੀ ਰੱਖੀਆਂ ਸਿਦਕ ਦੀਆਂ ਬੁਨਿਆਦਾਂ।
ਉਹ ਕਿਸੇ ਪੁੱਤ ਸੁਹਾਗ ਕਿਸੇ ਵਾਰ ਕੇ ਕੱਟੀ ਜ਼ੁਲਮ ਦੀ ਫਾਂਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਪੁੱਤ ਚਾਰ ਵਾਰ ਕੇ ਤੇ ਤੁਹਾਨੂੰ ਆਪਣੇ ਪੁੱਤ ਬਣਾਇਆ, ਤੁਹਾਡੇ ਉਜਲ ਭਵਿੱਖ ਲਈ ਜੰਗਲੀ ਰੁਲਿਆ ਕਸ਼ਟ ਉਠਾਇਆ।
ਓ ਅੱਜ ਰੁੜ ਕੇ ਨਸ਼ਿਆਂ ਚਾ ਮੇਰੀ ਰੂਹ ਅੱਜ ਤੁਸਾਂ ਤਰਾਸ਼ੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਤੁਹਾਡੀ ਆਜ਼ਾਦੀ ਲਈ ਦੁੱਖਾਂ ਭੁੱਖਾਂ ਦੇ ਨਾਲ ਜੂਝਿਆ, ਮੰਨ ਹੁਕਮ ਤੁਹਾਡਾ ਮੈਂ ਤੁਸਾਂ ਨੂੰ ਸਤਿਗੁਰ ਕਹਿ ਕੇ ਪੂਜਿਆ।
ਉਹ ਕੀ ਮੈਥੋਂ ਭੁੱਲ ਹੋਈ ਮੈਨੂੰ ਸਮਝ ਕੋਈ ਨਾ ਆਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਮੇਰੇ ਹੀਰੇ ਪੁੱਤਰ ਕਈ ਅਣਖੀ ਬੰਦਾ ਸਿੰਘ ਜੇ ਸੂਰੇ, ਅੱਖਾਂ ਸਾਹਵੇਂ ਲਾਲ ਕੁਹਾ ਉਤਰੇ ਸਿੱਖੀ ਸਦਕ ਵਿੱਚ ਪੂਰੇ।
ਉਹ ਮਨੀ ਸਿੰਘ ਦੀਪ ਸਿੰਘ ਜਾਂ ਹੋਈ ਸਮਝੀ ਆਪਣੀ ਦਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਸਿੱਖੀ ਲਈ ਖੋਪਰ ਲਏ ਮਾਵਾਂ ਨੇ ਜੀ ਪੁੱਤ ਟੰਗਵਾ ਲਏ, ਨੈਣਾਂ ਦੇ ਤਾਰਿਆਂ ਦੇ ਕਰਾ ਕੇ ਟੋਟੇ ਹਾਰ ਪਵਾ ਲਏ।
ਓ ਅੱਜ ਉਹਨਾਂ ਕੇਸਾਂ ਦੀ, ਅੱਜ ਉਹਨਾਂ ਕੇਸਾਂ ਦੀ ਤੁਹਾਨੂੰ ਕੀਮਤ ਨਾ ਕੋਈ ਭਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਇੱਕ ਨਸ਼ੇ ਦੇ ਖੇਤ ਵਿੱਚੋਂ, ਇੱਕ ਨਸ਼ੇ ਦੇ ਖੇਤ ਵਿੱਚੋਂ ਮੇਰਾ ਲੰਘਿਆ ਨਹੀਂ ਸੀ ਰਾਕੀ, ਗੋਲੀ ਗੱਡੇ ਸਮੈਕਾਂ ਦੇ ਅੱਜ ਮੇਰੇ ਪੁੱਤਰ ਬਣ ਗਏ ਸਾਕੀ।
ਉਹ ਨਿਤ ਨੇਮ ਭੁਲਾ ਕੇ ਤੇ ਮਾਨਸ ਹੀਰਾ ਰੇਤ ਰਲਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਸਿੱਖ ਭੋਲੇ ਫਾਉਣ ਲਈ ਹੋਰੇ ਥਾਂ ਥਾਂ ਉੱਤੇ ਅਡੰਬਰ, ਉਹ ਕਰੇ ਨੇ ਖੁੰਬਾਂ ਜਿਉਂ ਘਰ ਘਰ ਦੰਭੀ ਗੁਰੂ ਪੈਗੰਬਰ।
ਉਹ ਤੁਹਾਡੀ ਸੁੱਚੀ ਕਿਰਤ ਉੱਤੇ ਕਰਦੇ ਫਿਰਦੇ ਅੱਜ ਅਜਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਨਿਆਰਾਪਨ ਰੋਕਣ ਲਈ ਦੁਸ਼ਮਣ ਬਹੁਤ ਹੀ ਗਹਿਰਾ ਸ਼ਾਤਰ, ਤੁਹਾਡੇ ਉੱਚ ਸਿਧਾਂਤਾਂ ਤੇ ਗਲਬਾ ਪਾ ਕੇ ਬਹਿ ਗਏ ਚਾਤਰ।
ਉਹ ਸੁੱਟ ਨਰਦਾਂ ਕੂੜ ਦੀਆਂ ਖੇਡਾਂ ਖੇਡਣ ਲੋਕ ਸਿਆਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਦੁਈ ਨਫ਼ਰਤ ਹੰਗਤਾਂ ਤੇ ਨਿੰਦਾ ਉਸਤਤ ਵਿੱਚ ਗਰਸੇ, ਬਣੇ ਪਾਲਕ ਕੁਨਬੇ ਦੇ ਐਸੇ ਮੋਹ ਮਮਤਾ ਵਿੱਚ ਫਸੇ।
ਉਹ ਪੱਗ ਲਾਉਣੀ ਵੀਰਾਂ ਦੀ ਕੁਰਸੀ ਬਣੀ ਪਿਆਰੀ ਮਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਛੱਡ ਬਾਣੀ ਸ਼ੇਰ ਮੇਰੇ, ਛੱਡ ਬਾਣੀ ਸ਼ੇਰ ਮੇਰੇ, ਰਹਿ ਗਏ ਕੇਵਲ ਦੰਭੀਆਂ ਜੋਗੇ। ਪਾਂਦੀ ਮਾਨ ਸਰੋਵਰ ਦੇ ਚੁਗਦੇ ਹੰਸ ਪਏ ਅੱਜ ਘੋਗੇ।
ਉਹ ਗੁਰ ਸ਼ਬਦ ਨਾ ਜੁੜਿਆ ਹੀ ਗੁਰਮੁਖ ਹੋਣੀ ਬੰਦ ਖਲਾਸੀ, ਗੁਰਮੁਖ ਹੋਣੀ ਬੰਦ ਖਲਾਸੀ, ਛਕ ਅੰਮ੍ਰਿਤ ਖੰਡੇ ਦਾ ਬਣ ਜੋ ਆਨੰਦਪੁਰੀ ਦੇ ਵਾਸੀ।
ਹੋਰ ਸਾਡੇ ਵੀਰ ਬਟਾਲੇ ਨਗਰ ਤੋਂ, ਬਾਬਾ ਪੱਲਾ ਜੀ ਦੇ ਨਗਰ ਤੋਂ, ਉਹਨਾਂ ਵੱਲੋਂ ਵੀ ਮਾਣ ਪਹੁੰਚਾ ਹੈ। ਸਤਿਗੁਰੂ ਕਿਰਪਾ ਕਰੇ, ਇਹ ਮਹਾਨ ਦਿਹਾੜਾ ਆਪਾਂ ਸ਼ਰਧਾ ਸਤਿਕਾਰ ਦੇ ਨਾਲ ਮਨਾਉਂਦੇ ਰਹੀਏ ਤੇ ਨਾਲ ਗੁਰੂ ਦਾ ਸਥਾਨ, ਜੋ ਗੁਰੂ ਦਾ ਹੁਕਮ।